ਮੱਕੀ ਹੈ ਚੱਲਣੀ ਸਟਾਰਟ ਹੋਈ ਹੈ ਤੇ ਸਟਾਰਟ ਨਿਕਲਦੇ ਵਿੱਚ ਹੀ ਤੁਸੀਂ ਐ ਮੰਨ ਲਓ ਵੀ ਜਿਹੜੀ ਸੁੰਡੀ ਦੇ ਸਿੰਪਟਮ ਆਉਣੇ ਸਟਾਰਟ ਹੋ ਗਏ। ਜੇ ਤੁਸੀਂ ਮੱਕੀ ਬਚਾਉਣੀ ਹੈ, ਮੇਰੀ ਗੱਲ ਪੱਲੇ ਮੰਨ ਲਓ, ਜਿੱਥੇ ਮੱਕੀ ਆ ਸਟੇਜ ਦੇ ਵਿੱਚ ਆ ਗਈ, ਬੇਸ਼ੱਕ ਉਹ ਜਿਹੜੀ ਤੁਹਾਡੀ ਮਰਜ਼ੀ ਉਮਰ ਹੈ, ਚਾਹੇ ਦੋ ਲੇਟ ਹੋਈ ਹੈ, ਚਾਹੇ ਚਾਰ ਲੇਟ ਹੋਈ ਹੈ, ਹਰੀ ਹੋਣ 'ਚ ਕੋਈ ਦਿੱਕਤ ਨਹੀਂ, ਪਰ ਜਿੱਥੋਂ ਆਹ ਸਟੇਜ ਆ ਗਈ, ਤੁਸੀਂ ਇੱਥੇ ਹੁਣ ਢੋਲੀ ਚੱਕ ਕੇ ਜਿਹੜੀ ਸੁੰਡੀ ਦਵਾਈ ਉਹ ਘੁਮਾ ਦਿਓ ਬਸ, ਕਿਉਂਕਿ ਜੇ ਤੁਸੀਂ ਅੱਜ ਦਵਾਈ ਕਰ ਲਓਗੇ ਤਾਂ ਇਹ ਬਚ ਰਹੂਗੀ। ਜਦੋਂ ਇੱਕ ਵਾਰੀ ਗੋਹ ਦੇ ਵਿੱਚ ਜਿਹੜੀ ਸੁੰਡੀ ਉਤਰ ਜਾਂਦੀ ਹੈ, ਮੁੜ ਕੇ ਨੁਕਸਾਨ ਬਹੁਤ ਬੜਾ ਕਰਦੀ ਹੈ। ਤੇ ਦਵਾਈ ਕਿਹੜੀ ਕਰਨੀ ਹੈ, ਗੱਲ ਕੰਨ ਖੋਲ ਕੇ ਸੁਣ ਲਓ ਪੂਰੀ ਚੰਗੀ ਤਰ੍ਹਾਂ। ਜਿਹੜੀ ਦਵਾਈ ਇਹਦੇ ਤੋਂ ਸਟਾਰਟ ਕਰਨੀ ਹੈ, ਦਵਾਈ ਕਰਨੀ ਹੈ ਲਵਿੰਜੋ ਪੱਚੀ ਐਮ ਐਲ ਟੈਂਕੀ ਦੀ ਪਾ ਕੇ ਸ਼ਾਮ ਦੇ ਟਾਈਮ ਜਾਂ ਸਵੇਰ ਤੜਕੇ ਸੇ ਸਪਰੇਅ ਕਰਨੀ ਹੈ ਤੇ ਇਹਦੇ ਨਜ਼ਾਰਾ ਬਣ ਜੂਗੀ। ਤੇ ਦੂਸਰੀ ਕਰ ਸਕਦੇ ਤੁਸੀਂ ਮਸਟੈਂਗ, ਤੁਸੀਂ ਜਿਹੜੀ ਮਸਟੈਂਗ ਸਪਰੇਅ ਉਹ ਵੀ ਕਰ ਸਕਦੇ ਹੋ, ਕਿਉਂਕਿ ਜਦੋਂ ਇੱਕ ਵਾਰ ਸੁੰਡੀ ਨੂੰ ਟੱਚ ਕਰ ਗਈ, ਇੱਕ ਵਾਰੀ ਗੋਹ 'ਚ ਸੁੰਡੀ ਉਤਰ ਗਈ, ਮੁੜ ਕੇ ਕਵਰ ਕਰਨੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਸੋ ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ, ਸਾਡੇ ਫਾਰਮ ਤੱਕ ਪਹੁੰਚਾਇਓ। ਨਿਕਲਦੀ ਮੱਕੀ ਦੀ ਸਪਰੇਅ ਹੋਏ ਤਾਂ ਜ਼ਿਆਦਾ ਵਧੀਆ ਗੱਲ ਹੈ। ਤੇ ਜਿਹੜਾ ਦੂਸਰਾ ਪਾਣੀ ਹੁਣ ਤੁਸੀਂ ਲਾਓਗੇ, ਉਹ ਤਰੀਕੇ ਨਾਲ ਲਾਇਓ ਕਿ ਪਾਣੀ ਬਾਹਲਾ ਜਾਏ ਚੜ੍ਹ ਕੇ ਲਾਵੇ, ਨਾਰਮਲ ਪਾਣੀ ਲਾਵੇ, ਜਿਹੜੀ ਨੂੰ ਸੈੱਲ ਘੱਟ ਰਵੇ ਤੇ ਇਹ ਸੁੱਕਣ ਤੋਂ ਬਚ ਰਹੇ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ।